ਅਜਿਹਾ ਦਰਦਨਾਕ ਹਾਦਸਾ ਵਾਪਰਿਆ ਹੈ ਕਿ ਇਸ ਕੁੜੀ ਨੇ ਵੀ ਸੋਚਿਆ ਨਹੀਂ ਹੋਣਾ ਕਿ ਪਿੱਛੋਂ ਇਸ ਤਰੀਕੇ ਦੇ ਨਾਲ ਮੌਤ ਨੇ ਆ ਕੇ ਇਸ ਨੂੰ ਘੇਰ ਲੈਣਾ ਹੈ। ਤਾਂ ਆਪਣੀ ਸਹੇਲੀ ਦੇ ਨਾਲ ਪੈਦਲ ਚਰਚ ਜਾ ਰਹੀ ਸੀ ਇਹ ਲੜਕੀ ਕਿ ਪਿੱਛੋਂ ਆਈ ਇੱਕ ਤੇਜ਼ ਰਫ਼ਤਾਰ ਬਾਈਕ ਨੇ ਇਸ ਨਾਬਾਲਗ ਕੁੜੀ ਨੂੰ ਟੱਕਰ ਮਾਰੀ ਹੈ ਤੇ ਮੌਕੇ ਤੇ ਹੀ ਇਸ ਦੇ ਸਾਹ ਮੁੱਕ ਗਏ ਨੇ। ਤੇ ਮੋਟਰਸਾਈਕਲ ਸਵਾਰ ਜਿਨ੍ਹਾਂ ਨੇ ਇਸ ਕੁੜੀ ਨੂੰ ਚੱਕਣਾ ਤਾਂ ਕੀ ਸੀ, ਉੱਥੋਂ ਮੋਟਰਸਾਈਕਲ ਲੈ ਕੇ ਭੱਜ ਜਾਂਦੇ ਨੇ। ਤਾਂ ਇਹ ਮਾਮਲਾ firozpur ਦੇ ਪਿੰਡ ਬਾਰੇ ਦਾ ਹੈ, ਜਿੱਥੇ ਸੋਲਾਂ ਸਾਲਾ ਇੱਕ ਕੁੜੀ ਜਦ ਆਪਣੇ ਘਰ ਤੋਂ ਕੁਝ ਹੀ ਦੂਰੀ ਤੇ ਬਣੀ ਚਰਚ ਦੇ ਵਿੱਚ ਜਾ ਰਹੀ ਸੀ ਕਿ ਪਿੱਛੋਂ ਆਈ ਤੇਜ਼ ਰਫ਼ਤਾਰ ਬਾਈਕ, ਜਿਸ ਤੇ ਤਿੰਨ ਵਿਅਕਤੀ ਸਵਾਰ ਸਨ, ਇਹਨਾਂ ਵੱਲੋਂ ਕੁੜੀ ਨੂੰ ਪਿੱਛੋਂ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਬੱਚੀ ਦੀ ਮੌਕੇ ਤੇ ਜਾਨ ਚਲੀ ਗਈ ਹੈ। ਮੋਟਰਸਾਈਕਲ ਸਵਾਰਾਂ ਨੇ ਇੱਕ ਵਾਰ ਵੀ ਬੱਚੀ ਨੂੰ ਚੱਕਣ ਜਾਂ ਦੇਖਣ ਤੱਕ ਦੀ ਜ਼ਹਿਮਤ ਨਹੀਂ ਉਠਾਈ ਹੈ। ਇਸ ਹਾਦਸੇ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਗਏ ਨੇ। ਹਾਲਾਂਕਿ ਜਦ ਰੋਲਾ ਪਿਆ ਤਾਂ ਲੋਕ ਇਕੱਠੇ ਹੋਏ ਨੇ ਤੇ ਉਸ ਲੜਕੀ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਜਾਨ ਚਲੀ ਗਈ ਹੈ। ਮੋਟਰਸਾਈਕਲ ਸਵਾਰ ਨਾਬਾਲਗ ਦੱਸੇ ਜਾ ਰਹੇ ਨੇ। ਹਾਲਾਂਕਿ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਸਖਤੀ ਦੇ ਨਾਲ ਕਾਰਵਾਈ ਕਰਨ ਦੀ ਗੱਲ ਆਖੀ ਜਾ ਰਹੀ ਹੈ।
ਇਹ ਮੇਰੀ ਭਤੀਜੀ ਜਾ ਰਹੀ ਸੀਗੀ ਕੱਚੇ ਰਾਹ ਤੇ, ਸਾਧ ਤੇ ਜਾ ਰਹੀ ਸੀਗੀ ਤੇ ਬੰਦਗੀ ਤੇ ਜਾ ਰਹੀ ਸੀਗੀ ਤੇ ਉਹਦੇ ਅ, ਆਪਣੇ ਹੱਥ ਹੀ ਜਾ ਰਹੀ ਸੀਗੀ, ਪਿੱਛੋਂ ਮੋਟਰਸਾਈਕਲ ਆਏ ਸੀ, ਤਿੰਨ ਜਣੇ ਸਵਾਰ ਸੀਗੇ ਉੱਪਰ, ਦੋ ਜਣੀਆਂ ਇਹ ਸੀ, ਇੱਕ ਪੱਕੇ ਤੇ ਰਾਹ ਤੇ ਹੈਗੀ ਸੀਗੀ।
ਹੂੰ ਹੂੰ ਹੂੰ
ਮੇਰੀ ਭਤੀਜੀ ਕੱਚੇ ਤੇ ਰਾਹ ਤੇ ਹੈਗੀ ਸੀਗੀ।
ਹਾਂ,
ਹਾਂ, ਤੇ ਉਹ ਲਾਪਰਵਾਹੀ ਨਾਲ ਉਹਨਾਂ ਨੇ ਸਪੀਡ ਤੇ ਮੋਟਰਸਾਈਕਲ ਹੈਗਾ ਸੀਗਾ।
ਲਾਪਰਵਾਹੀ ਨਾਲ ਚਲਾ ਰਹੇ ਸੀਗੇ? ਤੇਜ਼ ਰਫ਼ਤਾਰ ਨਾਲ
ਹਾਂ, ਰੇ ਤੇਜ਼ ਰਫ਼ਤਾਰ ਨਾਲ ਹੈਗਾ ਸੀ ਤੇ ਪਿੱਛੋਂ ਮੋਟਰਸਾਈਕਲ ਵੱਜਿਆ ਹੈ ਤੇ ਕੰਨੀ ਦਾ ਮਣਕਾ ਟੁੱਟ ਗਿਆ ਹੈ।
ਮਾਰਿਆ। ਹੂੰ
ਮੌਕੇ ਤੇ ਹੀ ਮੌਤ ਹੋ ਗਈ। ਉਹ ਭੱਜ ਕੇ, ਪਰ ਉਹਨਾਂ ਨੇ ਉਹਨੂੰ ਬੱਚੀ ਨੂੰ ਨਹੀਂ ਚੁੱਕਿਆ, ਛੋਟੀ ਜੀ ਉਹ ਨਾਬਾਲਗ ਸੀਗੀ।
ਹੂੰ ਹੂੰ ਹੂੰ। ਤੇ ਹੁਣ ਡੈਥ ਹੋ ਗਈ?
ਸਾਨੂੰ ਹੁਣ ਬੱਚੀ ਤਾਂ ਵਾਪਸ ਨਹੀਂ ਮਿਲਣੀ।
ਡੈਥ ਹੋ ਗਈ?
ਹਾਂ, ਮੌਕੇ ਤੇ ਹੀ ਡੈਥ ਹੋ ਗਈ, ਉਹ ਚਲੇ ਗਏ, ਉਹਨਾਂ ਚੱਕਿਆ ਵੀ ਨਹੀਂ। ਸ਼ਾਇਦ ਬਚ ਜਾਂਦੀ ਸਾਡੀ ਬੱਚੀ, ਸਾਡੇ ਕੋਲ ਹੁਣ ਇਸ ਟਾਈਮ ਹੁੰਦੀ,
ਹਾਂ ਹਾਂ।
ਪਰ ਉਹ ਮੁੱਕ ਗਈ, ਉੱਥੇ ਹੀ ਡੈਥ ਹੋ ਗਈ ਉਹਨਾਂ ਦੀ, ਉਹਨਾਂ ਚੱਕਿਆ ਹੀ ਨਹੀਂ ਹੈਗਾ।
ਹੁਣ ਕਾਰਵਾਈ ਇਹੋ ਜਿਹਾ ਅਮ, ਪੁਲਿਸ ਦਾ ਚਲਾਨ ਕਰਦੀ ਏ, ਬੱਚਿਆਂ ਨੂੰ ਨਹੀਂ ਚਲਾਨ ਦੇਣਾ
ਹਾਂ, ਬੱਚਿਆਂ ਨੂੰ ਨਹੀਂ ਦਿੰਦੇ ਮੋਟਰਸਾਈਕਲ ਬੱਚਿਆਂ। ਪੁਲਿਸ ਨੇ ਤਾਂ ਕਿਹਾ ਮੋਟਰਸਾਈਕਲ ਨਹੀਂ ਦੇਣਾ, ਪਰ ਹੁਣ ਮਾਪਿਆਂ ਤੇ ਵੀ ਕਸੂਰਵਾਰ ਹੋਣਾ ਚਾਹੀਦਾ। ਬੱਚਿਆਂ ਨੂੰ ਬੱਚਿਆਂ ਨੂੰ ਕਿਉਂ ਮੋਟਰਸਾਈਕਲ ਕਿਉਂ ਦਿੱਤਾ ਜਾਵੇ ਬੱਚਿਆਂ ਨੂੰ?
ਵੀ ਮਾਪਿਆਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਇਹੋ ਜਿਹੀ।
ਛੋਟੇ ਅਠਾਰਾਂ ਸਾਲ ਦੀ ਉਮਰ, ਛੋਟਿਆਂ ਨੂੰ ਫੜਾ ਦਿੰਦੇ ਨੇ ਮਾਪਿਓ ਮੋਟਰਸਾਈਕਲ।
ਹਾਂ ਹਾਂ ਹਾਂ। ਵੀ ਨਹੀਂ ਹੋਣੇ ਚਾਹੀਦੀ,
ਹੁਣ ਉਹਨਾਂ ਦੇ ਮਾਪਿਆਂ ਤੇ ਵੀ ਕੇਸ ਲਾਇਆ ਜਾਵੇ।
ਹੋਣੀ ਚਾਹੀਦੀ ਇਹੋ ਜਿਹੀ ਕਾਰਵਾਈ।
ਹਾਂਜੀ, ਹੋਣੀ ਚਾਹੀਦੀ।
ਠੀਕ, ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਸਾਨੂੰ ਤਾਂ ਇਨਸਾਫ ਚਾਹੀਦਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਸਾਡੀ ਕੁੜੀ ਤਾਂ ਹੁਣ ਵਾਪਸ ਆਣੀ ਨਹੀਂ।
ਠੀਕ।
ਜਸਵੰਤ ਸਿੰਘ ਜੀ।
ਜਸਵੰਤ ਸਿੰਘ, ਕਿੱਥੋਂ ਦਾ ਰਹਿਣ ਵਾਲੇ ਹੋ?
ਨਵੇਂ ਬਾਰੇ ਗਏ ਜੀ।
ਐ ਕੀ ਗੱਲਬਾਤ ਹੋਈ ਜੀ?
ਦੇਖੋ ਜੀ, ਮੇਰੀ ਗੁੜੀਆ ਸੋਲਾਂ ਸਾਲ ਦੀ ਬ- ਗੁੜੀਆ ਹੈਗੀ ਜੀ।
ਹਾਂ ਹਾਂ।
ਉਹ ਚਰਚ ਬਣ ਕੇ ਜਾ ਰਹੇ ਸੀਗੇ ਤੇ ਦੋ ਜਣੇ ਸੀਗੇ, ਉਹ ਕੱਚੇ ਬਿਲਕੁਲ ਅਹ, ਕੱਚੇ ਸਾਈਡ ਤੇ ਚੱਲੇ ਸੀ, ਪੈਦਲ ਪੈਦਲ ਜਾ ਰਹੇ ਸੀਗੇ, ਦੋ ਜਣੇ ਸੀਗੇ।
ਹਾਂ। ਪੈਦਲ ਜਾ ਰਹੀ ਸੀਗੀ? ਦੋ ਦੋ ਜਣੀਆਂ ਸੀਗੀਆਂ?
ਹਾਂਜੀ ਹਾਂਜੀ, ਜਿਹੜੇ ਪੱਕੀ ਤੇ ਸੀਗੇ ਉਹਨੂੰ ਕੁਝ ਨਹੀਂ ਹੋਇਆ, ਉਹ ਬਿਲਕੁਲ ਕੁਝ ਨਹੀਂ ਸੱਟ ਲੱਗੀ।
ਹਾਂ ਹਾਂ।
ਜਿਹੜੀ ਕੱਚੀ ਤੇ ਮੇਰੀ ਗੁੜੀਆ ਹੈਗੀ ਸੀ, ਪਿੱਛੋਂ ਲਿਆ ਕੇ ਮੋਟਰਸਾਈਕਲ ਮੁੰਡੇ ਆਂਦੇ ਗਿਆ, ਮਾਰ ਕੇ ਉਹ ਸੜ ਜਾਂਦੇ ਗਿਆ, ਪਤਾ ਨਹੀਂ ਲੱਗਿਆ ਹੈਗਾ।
ਹਾਂ ਹਾਂ।
ਉਹ ਅਸੀਂ ਸਭ ਭੱਜ ਕੇ ਆਏ, ਕੁੜੀ ਨੂੰ ਚੱਕਿਆ ਤੇ ਅਸੀਂ ਤਾਂ ਖ- ਮੌਕੇ ਤੇ ਖਤਮ ਹੋ ਗਏ, ਉਹ ਤਾਂ ਫਰਾਰ ਹੋ ਹੀ ਗਏ ਨੇ।
ਹੂੰ। ਮੁੰਡੇ ਤੇ ਕਿੰਨੇ ਜਣੇ ਚੜੇ ਸੀ ਉਹਦੇ ਮੋਟਰਸਾਈਕਲ ਤੇ?
ਮੁੰਡਾ ਤਿੰਨ ਜਣੇ ਹੈਗੇ ਸੀ, ਤਿੰਨ ਜਣੇ ਹੈਗੇ ਸੀ।
ਦੱਸਿਆ ਜਾ ਰਿਹਾ ਤਿੰਨ ਜਣੇ ਸਵਾਰ ਸੀ?
ਹਾਂਜੀ।
ਨਾਬਾਲਗ ਹੀ ਸੀਗੇ ਮੁੰਡੇ ਉਹ ਵੀ?
ਮੁੰਡੇ ਜਵਾਨ ਹੈਗੇ ਸੀ।
ਜਵਾਨ ਸੀਗੇ।
ਹਾਂਜੀ।
ਤੇ ਹੁਣ ਸਰਕਾਰ ਵੱਲੋਂ ਤਾਂ ਬੜੇ ਚਲਾਨ ਵੀ ਕੀਤੇ ਜਾਂਦੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਵੀ ਸਰਕਾਰ ਹੈਂ?
ਵੇਖੋ ਜੀ, ਸਰਕਾਰਾਂ ਤਾਂ ਨਵੇਂ ਤੋਂ ਨਵੇਂ ਕਾਨੂੰਨ ਬਣਾਉਂਦੀਆਂ ਨੇ, ਪਰ ਅਗਰ ਸਾਡੀ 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 ਧੀ ਤਾਂ ਨਹੀਂ ਵਾਪਸ ਆਉਣੀ ਗੀ।
ਹਾਂ ਹਾਂ।
ਜੇ ਐਦਾਂ ਦਾ ਜੇ ਕੋਈ ਇਹ ਨੱਥ ਕੋਈ ਇਹਨਾਂ ਨੂੰ ਪਾਈ ਜਾਵੇ, ਕਾਨੂੰਨ ਬਣਾ ਬਣਾ ਦੇ ਵੀ ਹੈਗੇ ਆ ਤੇ ਸਾਡੀ ਗੁ- ਗੁੜੀਆ ਵਾਪਸ ਭੇਜ ਦੇਣ।
ਵੀ ਚਲਾਨ ਵੀ ਕੱਟੇ ਜਾਂਦੇ ਨੇ ਤਾਂ ਵੀ ਹੈ ਨਾ, ਉਸ ਦੇ ਬਾਵਜੂਦ ਵੀ ਨੌਜਵਾਨ ਜਿਹੜੇ ਪਿੰਡਾਂ 'ਚ ਭਜਾਈ ਤੇ ਕੋਈ ਰੋਕਦੀ ਨਹੀਂ ਪੁਲਿਸ?
ਹਾਂ- ਹਾਂਜੀ। ਹਾਂਜੀ ਹਾਂਜੀ। ਕੋਈ ਰੋਕ ਟੋਕ ਨਹੀਂ ਹੈਗੀ ਜੀ।
ਹੂੰ ਹੁਣ ਉਹ ਕਿਸ ਤਰ੍ਹਾਂ ਦੀ
ਛੋਟੇ ਛੋਟੇ ਬੱਚੇ ਹੁੰਦੇ, ਮੋਟਰਸਾਈਕਲ ਦੇ ਦਿੰਦੇ ਆ ਮਾਂ ਪਿਓ ਲੈ ਕੇ।
ਹੂੰ ਤੇ ਕਾਰਵਾਈ ਦੀ ਹੁਣ ਕਿਸ ਤਰ੍ਹਾਂ ਦੀ ਮੰਗ ਹੈ?
ਕਾਰਵਾਈ ਮੈਂ ਪ੍ਰਸ਼ਾ ਪ੍ਰਸ਼ਾਸਨ ਤੋਂ ਮੰਗ ਇਹੀ ਕਰਦਾ, ਮੇਰੀ ਬੱਚੀ ਇਨਸਾਫ ਮੈਨੂੰ ਮਿਲ ਜਾਏ, ਮੈਂ ਉਹਨੂੰ ਹੋਰ ਕੁਝ ਨਹੀਂ ਚਾਹੀਦਾ।
ਹੋਣੀ ਚਾਹੀਦੀ ਇਹਨਾਂ ਦੇ ਇਨਸਾਫ ਠੀਕ, ਉਹਨਾਂ ਦੇ ਬਣ- ਬਣਦੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਤੁਹਾਡਾ?
ਸੁਖਮਨ, ਮੇਰਾ ਨਾਂ ਜਸਵਿੰਦਰ ਕੌਰ ਆ।
ਤੇ ਕੁੜੀ ਦਾ ਨਾਮ ਕੀ ਸੀਗਾ?
ਸੁਖਮਨੀ।
ਸੁਖਮਨ ਸੀ। ਕਿੰਨੀ ਉਮਰ ਸੀ ਕੁੜੀ ਦੀ?
ਸੋਲਾਂ ਸਾਲ।
ਤੇ ਕਿੱਥੇ ਜਾ ਰਹੀ ਸੀ, ਕਿੱਥੋਂ ਆ ਰਹੀ?
ਰੋਡ ਤੇ ਜਾ ਰਹੀ ਹੈਗੀ ਸੀ, ਬੰਦਗੀ ਚੱਲੀ ਸੀ, ਮਗਰ ਬੱਚੇ ਹੈਗੇ ਸੀ ਤੇ ਉਹਨਾਂ ਮਗਰੋਂ ਆ ਕੇ ਮੋਟਰਸਾਈਕਲ ਮਾਰਿਆ।
ਹਾਂ। ਬੱਚੇ ਚਲਾ ਰਹੇ ਸੀਗੇ ਮੋਟਰਸਾਈਕਲ?
ਵਾਹ ਹੈਗੇ ਸੋਲਾਂ ਸਤਾਰਾਂ ਸਾਲਾਂ ਦੀ ਸੀ।
ਤੇਜ਼ ਰਫ਼ਤਾਰ ਸੀ?
ਹਾਂ, ਜਵਾਨ ਸੀ।
ਵਿੱਚੋਂ ਮਾਰਿਆ ਇਹਨਾਂ ਨੇ?
ਆ ਪਿੱਛੋਂ ਮਾਰਿਆ ਨੇ।
ਤੇ ਲੜਕੀ ਦੀ ਡਿੱਗ ਪਈ ਨਾਲ?
ਹਾਂ, ਨਾਲੇ ਡਿੱਗੀ, ਉਹਨੇ ਚੱਕਿਆ ਨਹੀਂ ਉਹਨੂੰ।
ਅੱਛਾ।
ਉਹ ਤਾਂ ਮੋਟਰਸਾਈਕਲ ਚੱਕ ਕੇ ਨਿਕਲ ਗਏ ਸੀ।
ਅੱਛਾ, ਫਰਾਰ ਹੋ ਗਏ ਸੀ ਨਾਲ?
ਹਾਂ, ਫਰਾਰ ਹੋ ਗਏ ਸੀ ਨਾਲ ਲੱਗੋ।
ਤੇ ਹੁਣ ਲੜਕੀ ਡੈਥ ਹੋ ਗਈ?
ਹਾਂ, ਡੈਥ ਮੌਕੇ ਤੇ ਹੋ ਗਈ।
ਇਹਨਾਂ ਇਹਨਾਂ ਤੇ ਹੁਣ ਕਾਰਵਾਈ ਕਿਸ ਤਰ੍ਹਾਂ ਦੀ ਚਾਹੀਦੀ?
ਵੱਧ ਤੋਂ ਵੱਧ ਕਰਨੀ ਚਾਹੀਦੀ ਹੈ।
ਹੋਣੀ ਚਾਹੀਦੀ ਕਾਰਵਾਈ ਜਿਹੜੇ ਲਾਪਰਵਾਹੀ ਨਾਲ ਚਲਾਉਂਦੇ ਨੇ?
ਹਾਂਜੀ, ਹੋਣੀ ਚਾਹੀਦੀ ਹੈ। ਹਾਂ, ਹੋਣੀ ਚਾਹੀਦੀ ਹੈ।
ਇਨਸਾਫ ਮਿਲਣਾ ਚਾਹੀਦਾ ਜਿਹੜਾ ਇਹਨਾਂ ਨੂੰ।
ਇਨਸਾਫ ਸਾਨੂੰ ਬੱਚਿਆਂ ਨੂੰ ਮਿਲਣਾ ਚਾਹੀਦਾ ਹੈ। ਮੇਰੀ ਇੱਕੋ ਲੜਕੀ ਸੀ।
ਕਿ ਇੱਕੋ ਲੜਕੀ? ਭਰਾ ਕਿੰਨੇ ਸੀ?
ਇੱਕੋ ਹੈਗੀ ਸੀ, ਦੋ ਸੀ।
ਦੋ ਭਰਾ ਸੀ?
ਦੋ ਸੀ।
ਕਿ ਵੱਡੀ ਸੀ, ਛੋਟੀ?
ਇਹ ਛੋਟੀ ਹੈਗੀ ਸੀ, ਸੋਲਾਂ ਸਾਲ ਦੀ ਹੈਗੀ ਸੀ।
ਛੋਟੀ ਸੀ, ਉਹ ਵੱਡੇ ਨੇ।
ਹਾਂਜੀ।
ਠੀਕ, ਇਨਸਾਫ ਮਿਲਣਾ ਚਾਹੀਦਾ।
ਹਾਂਜੀ ਹਾਂਜੀ।
ਇਹ ਬਾਰੇਕੇ ਅੱਡੇ ਦੀ ਗੱਲ ਆ, ਬਾਰਡਰ ਨੂੰ ਜਿਹੜੀ ਸੜਕ ਜਾਂਦੀ ਬਾਰੀਕੇ, ਉੱਥੇ ਕੱਲ ਪੌਣੇ ਕੁ ਸੱਤ ਵਜੇ ਇੱਕ ਸੁਖਮਨੀ ਨਾਮ ਦੀ ਲੜਕੀ, ਅਹ ਮਨਜੀਤ ਕੌਰ ਲੇਡੀ ਆ, ਉਹਨਾਂ ਦੇ ਨਾਲ ਬੰਦਗੀ ਤੇ ਜਾ ਰਹੀ ਸੀ ਦੋਵੇਂ, ਤੇ ਉਹਨਾਂ ਦੇ ਅਹ ਪਿੱਛੇ ਤੋਂ ਇੱਕ ਮੋਟਰਸਾਈਕਲ ਹੀਰੋ ਸਪਲੈਂਡਰ, ਜਿਸ ਨੂੰ ਏਕਮ ਨਾਂ ਦਾ ਇੱਕ ਲੜਕਾ ਚਲਾ ਰਿਹਾ ਸੀਗਾ, ਬਸਤੀ ਆਵਾ ਦਾ ਰਹਿਣ ਵਾਲਾ ਇੱਥੇ firozpur ਸ਼ਹਿਰ ਦਾ, ਉਹਦੇ ਪਿੱਛੇ ਮਾਰਿਆ ਲਾਪਰਵਾਹੀ ਨਾਲ ਮੋਟਰਸਾਈਕਲ ਚਲਾ ਕੇ। ਕਾਫੀ ਸੱਟਾਂ ਲੱਗੀਆਂ ਲੜਕੀ ਨੂੰ, ਉਹਨੂੰ ਹਸਪਤਾਲ ਲਿਆਂਦਾ ਤੇ ਉਹਦੀ ਡੈਥ ਹੋ ਗਈ। ਉਹਦੇ ਫਾਦਰ ਜਸਵੰਤ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਬਾਰੇਕੇ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ। ਮੁਕੱਦਮਾ ਨੰਬਰ ਤਿੰਨ ਸੌ ਅੰਡਰ ਸੈਕਸ਼ਨ ਇੱਕ ਸੌ ਛੇ, ਦੋ ਸੌ ਇਕਿਆਸੀ ਬੀਐਨਐਸ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ। ਏਐਸਆਈ ਹੌਲਦਾਰ ਪਰਮਜੀਤ ਸਿੰਘ ਦੀ ਕਾਰਵਾਈ ਕਰ ਰਹੇ ਚੌਕੀ ਬਾਰੇਕੇ ਤੋਂ।
ਔਰ ਜਾਰੀ ਸਰ?
ਹਾਂਜੀ ਹਾਂਜੀ ਬਿਲਕੁਲ, ਬਾਈ ਨੇਮ ਇਨਵੈਸਟੀਗੇਸ਼ਨ ਐਫ I R ਦਰਜ ਹੋ ਗਈ ਹੈ, ਪੋਸਟਮਾਰਟਮ ਲੜਕੀ ਦਾ ਕਰਾਇਆ, ਤਫਤੀਸ਼ ਜਾਰੀ।